ਸੰਯੁਕਤ ਕਿਸਾਨ ਮੋਰਚਾ ਫਿਰ ਤੋਂ ਇਕੱਠੇ ਨਹੀਂ ਹੁੰਦਾ ਹੋਇਆ ਦਿਖਾਈ ਦੇ ਰਿਹਾ ਜੀ। ਕਿਸਾਨ ਲਗਾਤਾਰ ਆਪਣੀ ਮੰਗਾਂ ਨੂੰ ਲੈ ਕੇ, Jagjit Singh Dallewal ਹੋ ਗਏ, swarn singh pandher ਹੋਣੀ ਹੋ ਗਏ, ਆਪਣੀ ਮੰਗਾਂ ਨੂੰ ਲੈ ਕੇ shambhu border ਦੇ ਉੱਤੇ ਬੈਠੇ ਹੋਏ ਨੇ, ਪਰ ਕਿਤੇ ਨਾ ਕਿਤੇ ਆਪਸ ਦੇ ਵਿੱਚ ਟਕਰਾਅ ਦੇਖਣ ਨੂੰ ਮਿਲ ਰਿਹਾ।
ਇਹ ਪਹਿਲਾਂ ਇਕੱਠੇ ਕਦੋਂ ਹੋਏ ਸੀ? ਜਦੋਂ ਇਹ ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਦੇ ਬਾਰਡਰਾਂ ਵੱਲ ਨੂੰ ਤੁਰੇ ਤਾਂ swarn singh pandher ਦੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇਹ ਤਾਂ ਇਹਨਾਂ ਤੋਂ ਪਾਸੇ ਚੱਲਦੀ ਸੀ। ਪੰਧੇਰ ਸਾਹਿਬ ਤੇ ਡੱਲੇਵਾਲ ਸਾਹਿਬ, ਇਹਨਾਂ ਦਾ ਪ੍ਰੋਗਰਾਮ ਬਣ ਗਿਆ ਕਿ ਅਸੀਂ ਦਿੱਲੀ ਵੱਲ ਕੂਚ ਕਰਨਾ ਹੈ। ਆਮ ਇਹ ਚੱਲਦਾ ਹੈ ਕਿ ਜੇ ਇਹਨਾਂ ਦੀ ਅਗਵਾਈ ਵਿੱਚ ਜੋ ਇਹ ਸੰਘਰਸ਼ ਜਿੱਤਿਆ ਗਿਆ ਤਾਂ ਬਾਕੀ ਦੇ ਜਥੇਬੰਦੀਆਂ ਜ਼ੀਰੋ ਨੇ। ਕਹਿੰਦੇ ਕਿ ਤੇਰਾਂ ਮੀਟਿੰਗਾਂ ਕੀਤੀਆਂ ਨੇ, ਪੰਧੇਰ ਸਾਹਿਬ ਕਹਿ ਰਹੇ ਨੇ, ਪੰਜਾਬ ਤੇ ਹਰਿਆਣਾ ਦੀਆਂ ਜਥੇਬੰਦੀਆਂ ਨਾਲ। ਕਹਿੰਦੇ ਸਾਨੂੰ ਐਂ ਲੱਗਿਆ ਕਿ ਉਹ ਕੁਝ ਸਪਸ਼ਟ ਕਰਨਾ ਨਹੀਂ ਚਾਹੁੰਦੇ, ਅਸੂਲਾਂ ਦੇ ਆਧਾਰ ਤੇ ਅਸੀਂ ਸਮਝੌਤਾ ਕਰਨੇ ਚਾਹੁੰਦੇ ਸੀ, ਉਹਨਾਂ ਨੇ ਸਾਥ ਨਹੀਂ ਦਿੱਤਾ, ਇਹ ਦੋਸ਼ ਹੈ ਉਹਨਾਂ ਦਾ। ਐਸਕੇਐਮ ਵੱਲੋਂ ਕਿਹਾ ਗਿਆ ਤੁਸੀਂ ਨਾਰੀ ਹੋ, ਕਦੇ ਦੇਸ਼ ਵਿੱਚ ਪੰਜਾਹ ਸਾਲ ਤੱਕ ਵੱਡਾ ਅੰਦੋਲਨ ਨਹੀਂ ਹੁੰਦਾ। ਕਹਿੰਦੇ ਰੁਲਦੂ ਸਿੰਘ ਮਾਨਸਾ ਨੇ ਕਿਹਾ ਸੀ ਕਿ ਤੇਤੀ ਸਾਲ ਤੋਂ ਪਹਿਲਾਂ ਕੋਈ ਅੰਦੋਲਨ ਨਹੀਂ ਬਣਦਾ। ਤੁਹਾਨੂੰ ਪਤਾ ਸੀ ਕਿ ਪਿਛਲੀ ਵਾਰ ਤਾਂ ਤੁਸੀਂ ਲੰਘ ਗਏ, ਕਿਉਂਕਿ ਹਰਿਆਣੇ ਵਾਲੇ ਵੀ ਕਾਇਮ ਸੀ, ਐਤਕੀ ਹਰਿਆਣੇ ਵਾਲਿਆਂ ਦੀ ਉਹ ਗੱਲ ਨਹੀਂ ਜਿਹੜੀ ਪਹਿਲਾਂ ਸੀ। ਤੁਹਾਨੂੰ ਇੱਥੇ ਰੋਕ ਦਿੱਤਾ ਗਿਆ, ਕਿੰਨਾ ਕੁ ਚਿਰ ਬੈਠੋਗੇ?
ਸੋ ਦੂਜੇ ਪਾਸੇ ਕਾਂਗਰਸ ਵੱਲੋਂ ਲੋਕ ਸਭਾ ਚੋਣਾਂ ਲੈ ਕੇ ਤਿਆਰੀ ਕੀਤੀ ਜਾ ਰਹੀ ਹੈ ਤੇ ਨੱਬੇ ਦੇ ਕਰੀਬ ਉਮੀਦਵਾਰਾਂ ਤੋਂ ਚਿੱਠੀਆਂ ਲਈਆਂ ਗਈਆਂ ਨੇ ਵੀ ਕੌਣ ਇੱਛੁਕ ਨੇ। ਪਰ ਢਿੱਲੋਂ ਸਾਹਿਬ, ਇੱਕ ਗੱਲ ਹੈ ਵੀ Ravneet Bittu ਤੇ ਮਨੀਸ਼ ਤਿਵਾੜੀ ਪੈਰ ਪਿੱਛੇ ਖਿੱਚਦੇ ਹੋਏ ਨਜ਼ਰ ਆ ਰਹੇ ਨੇ।
ਅੱਜ ਤੋਂ ਹਫ਼ਤਾ ਕੁ ਪਹਿਲਾਂ ਦੇਖਿਆ ਸੀ, ਉਦੋਂ ਤਰਵੰਜਾ ਦੇ ਕਰੀਬ ਅਰਜ਼ੀਆਂ ਆਈਆਂ ਸਨ। ਇਹ ਹੁਣ ਕਹਿੰਦੇ ਨੱਬੇ ਦੇ ਕਰੀਬ ਪਹੁੰਚ ਗਿਆ। ਨਾ ਤਾਂ ਮਨੀਸ਼ ਤਿਵਾੜੀ ਨੇ ਦਿੱਤੀ ਹੈ ਦਰਖਾਸਤ ਤੇ ਨਾ ਹੀ ਦਿੱਤੀ ਹੈ Ravneet Bittu ਨੇ। ਮੈਨੂੰ ਇਹ ਗੱਲ ਸਮਝ ਤੋਂ ਬਾਹਰ ਦੀ ਹੈ, Ravneet Bittu ਪਹਿਲਾਂ ਅਨੰਦਪੁਰ ਸਾਹਿਬ ਤੋਂ ਲੜੇ ਜਿੱਤੇ, ਲੁਧਿਆਣੇ ਤੋਂ ਲੜੇ ਜਿੱਤੇ, ਹੁਣ ਲੁਧਿਆਣੇ ਤੋਂ ਭੱਜਣਾ ਕਿਉਂ ਚਾਹੁੰਦੇ ਹੋ? ਇਹ ਰਾਜਸੀ ਲੋਕ ਹੁੰਦੇ ਨੇ, ਪਹਿਲਾਂ ਦੇਖ ਲੈਂਦੇ ਨੇ ਮੌਸਮ ਕਿਹਾ ਜਾਏ, ਇਹਨਾਂ ਚੋਂ ਬਹੁਤ ਸਾਰਿਆਂ ਨੂੰ ਮੌਸਮ ਵਿਗਿਆਨੀ ਕਿਹਾ ਜਾਂਦਾ ਹੈ।
ਸੋ ਦੂਜੇ ਪਾਸੇ ਕੋਟਕਪੂਰਾ ਗੋਲੀਕਾਂਡ ਨੂੰ ਲੈ ਕੇ ਫਰੀਦਕੋਟ ਦੇ ਵਿੱਚ ਪੰਜਵੀਂ ਸਿੱਟ ਸਿੱਟ ਵੱਲੋਂ ਚਲਾਨ ਪੇਸ਼ ਕਰ ਦਿੱਤਾ ਗਿਆ ਜੀ।
ਇਸ ਦੋਸ਼ ਪੱਤਰ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਹੋਰ ਵਧਾ ਦਿੱਤੀਆਂ ਨੇ। ਇਹਦੇ ਵਿੱਚ ਕਹਿ ਦਿੱਤਾ ਗਿਆ ਸੀ ਕਿ ਇਹ ਜਿਹੜਾ ਬੇਅਦਬੀ ਦਾ ਕਾਂਡ ਵਾਪਰਦਾ ਹੈ, ਇਹ ਸਾਰਾ ਉਸ ਵੇਲੇ ਦੇ ਡਿਪਟੀ ਮੁੱਖ ਮੰਤਰੀ ਤੇ ਅੱਜ ਦੇ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ।
ਜਦੋਂ ਅਕਾਲੀ ਦਲ ਦੀ ਗੱਡੀ ਲਾਈਨ ਤੇ ਚੜ੍ਹਨ ਲੱਗਦੀ ਹੈ, ਕੋਈ ਨਾ ਕੋਈ ਨਵਾਂ ਗੋਲਾ ਸੁੱਟਿਆ ਜਾਂਦਾ ਹੈ, ਆ ਜਾਂਦਾ ਹੈ। ਉਹ ਦੋ ਕਦਮ ਅੱਗੇ ਨੂੰ ਜਾਂਦੇ ਆ, ਚਾਰ ਕਦਮ ਪਿੱਛੇ ਹੋ ਜਾਂਦੇ ਆ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਐਸਕੇਐਮ ਸੰਯੁਕਤ ਕਿਸਾਨ ਮੋਰਚਾ ਫਿਰ ਤੋਂ ਇਕੱਠੇ ਨਹੀਂ ਹੁੰਦਾ ਹੋਇਆ ਦਿਖਾਈ ਦੇ ਰਿਹਾ ਜੀ। ਕਿਸਾਨ ਲਗਾਤਾਰ ਆਪਣੀ ਮੰਗਾਂ ਨੂੰ ਲੈ ਕੇ, Jagjit Singh Dallewal ਹੋ ਗਏ, swarn singh pandher ਹੋਣੀ ਹੋ ਗਏ, ਆਪਣੀ ਮੰਗਾਂ ਨੂੰ ਲੈ ਕੇ shambhu border ਦੇ ਉੱਤੇ ਬੈਠੇ ਹੋਏ ਨੇ, ਪਰ ਕਿਤੇ ਨਾ ਕਿਤੇ ਆਪਸ ਦੇ ਵਿੱਚ ਟਕਰਾਅ ਦੇਖਣ ਨੂੰ ਮਿਲ ਰਿਹਾ ਹੈ।
ਇਹ ਪਹਿਲਾਂ ਇਕੱਠੇ ਕਦੋਂ ਹੋਏ ਸੀ? ਜਦੋਂ ਇਹ ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਦੇ ਬਾਰਡਰਾਂ ਵੱਲ ਨੂੰ ਤੁਰੇ ਤਾਂ swarn singh pandher ਦੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਇਹ ਤਾਂ ਇਹਨਾਂ ਤੋਂ ਪਾਸੇ ਚੱਲਦੀ ਸੀ। ਜਦੋਂ ਇਹਨਾਂ ਨੇ ਲਾਲ ਕਿਲੇ ਤੇ ਜਾਣ ਦਾ ਗੱਲ ਕੀਤੀ ਇੱਕੀ ਦੇ ਵਿੱਚ, ਉਹ ਤਾਂ ਰੂਟ ਹੀ ਨਹੀਂ ਸੀ ਕਿਸਾਨਾਂ ਦਾ। ਇੱਕ ਦਿਨ ਪਹਿਲਾਂ ਸਾਂਝਾ ਰੂਟ ਕੋਈ ਹੋਰ ਬਣਿਆ ਸੀ, ਉਧਰ ਨੂੰ ਤੋਰ ਦਿੱਤੇ ਗਏ ਤੇ ਇਹ ਸਾਰਾ ਕੁਝ ਉਸੇ ਵੇਲੇ ਹੀ ਵੱਖੋ ਵੱਖਰਾ ਹੋ ਜਾਂਦਾ ਜੇਕਰ ਰਕੇਸ਼ ਟਿਕੈਤ ਮੌਕਾ ਨਾ ਸੰਭਾਲਦੇ। ਆਪੋ ਆਪਣੇ ਵਿਚਾਰ ਦੱਸ ਰਹੇ ਨੇ। ਪੰਧੇਰ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਐਸਕੇਐਮ ਨਾਲ ਅਸੀਂ ਕਈ ਵਾਰ ਗੱਲ ਕੀਤੀ, ਉਹ ਤਾਂ ਤਿਆਰ ਹੀ ਨਹੀਂ ਸੀਗੇ। ਪਰ ਇਹ ਪੁੱਛਿਆ ਜਾਵੇ, ਸੰਯੁਕਤ ਕਿਸਾਨ ਮੋਰਚੇ ਨੇ ਜਦੋਂ ਸੋਲਾਂ ਫਰਵਰੀ ਨੂੰ ਇਹ ਕਹਿਤਾ ਸੀ ਕਿ ਭਾਰਤ ਬੰਦ ਦਾ ਸੱਦਾ, ਉਹਦੇ ਵਿੱਚ ਰਕੇਸ਼ ਟਿਕੈਤ ਵੀ ਸ਼ਾਮਲ ਸਨ, ਉਹਦੇ ਵਿੱਚ ਜੰਗਵੀਰ ਸਿੰਘ ਵੀ ਸ਼ਾਮਲ ਸਨ, ਉਹਦੇ ਵਿੱਚ ਜਿਹੜੇ ਚੜੂਨੀ ਸਾਹਿਬ ਹੈ ਉਹ ਵੀ ਸ਼ਾਮਲ ਸਨ, ਤੇ ਫਿਰ ਤੁਸੀਂ ਉਦੋਂ ਪਹਿਲਾਂ ਇਹ ਮਾਮਲਾ ਕਿਉਂ ਲਿਆਂਦਾ, ਕਿਉਂ ਕੂਚ ਕਰਨ ਵਾਲਾ ਕੰਮ ਕੀਤਾ? ਇਹਦਾ ਮਤਲਬ ਤੁਹਾਡੇ ਵਿਚਾਰਕ ਮਤਭੇਦ ਪਹਿਲੇ ਹੀ ਸੀ, ਤੁਸੀਂ ਸਹਿਮਤ ਨਹੀਂ ਸੋ। ਇੱਥੇ ਪੰਧੇਰ ਸਾਹਿਬ ਕਹਿੰਦੇ ਆ ਕਿ ਬਕਾਇਦਾ ਤਰੀਕਾ ਤੇ ਸਥਾਨ ਦਾ ਜ਼ਿਕਰ ਕਰਦਾ ਕਹਿੰਦੇ ਕਿ ਉਹਨਾਂ ਕਦੇ ਵੀ ਸੰਘਰਸ਼ ਦੀ ਹਮਾਇਤ ਨਹੀਂ ਸੀ ਕੀਤੀ ਤੇ ਮਤਭੇਦ ਇਹਨਾਂ ਦੇ ਹੁਣ ਵੀ ਬਰਕਰਾਰ ਨੇ। ਪੰਧੇਰ ਸਾਹਿਬ ਤੇ ਡੱਲੇਵਾਲ ਸਾਹਿਬ, ਇਹਨਾਂ ਦਾ ਪ੍ਰੋਗਰਾਮ ਬਣ ਗਿਆ ਕਿ ਅਸੀਂ ਦਿੱਲੀ ਵੱਲ ਕੂਚ ਕਰਨਾ ਹੈ। ਆਮ ਇਹ ਚੱਲਦਾ ਹੈ ਕਿ ਜੇ ਇਹਨਾਂ ਦੀ ਅਗਵਾਈ ਵਿੱਚ ਇਹ ਸੰਘਰਸ਼ ਜਿੱਤਿਆ ਗਿਆ ਤਾਂ ਬਾਕੀ ਦੇ ਜਥੇਬੰਦੀਆਂ ਜ਼ੀਰੋ ਨੇ। ਸੋ ਇਸੇ ਕਰਕੇ ਉਹ ਕਹਿੰਦੇ ਸੀ ਕਿ ਤਾਂ ਕੁਝ ਜਥੇਬੰਦੀਆਂ ਦਾ ਹੈ। ਸੰਯੁਕਤ ਕਿਸਾਨ ਮੋਰਚੇ ਦੇ ਇਹਨਾਂ ਦਾਅਵਿਆਂ ਨੂੰ ਖਾਰਜ ਕੀਤਾ ਕਿ ਉਹਨਾਂ ਨਾਲ ਕੋਈ ਚਰਚਾ ਨਹੀਂ ਹੋਈ, ਆਪੋ ਆਪਣੇ ਦਾਅਵੇ ਉਹ ਕੁਛ ਕਹਿੰਦੇ ਆ, ਕੁਛ ਕਹਿੰਦੇ ਆ, ਜਾਂ ਤਾਂ ਇਕੱਠੇ ਬਹਿ ਕੇ ਦੱਸ ਦੇਣ ਦੋਨੇ ਆਗੂ ਕਿ ਆਹ ਆਹ ਕੁਛ ਹੋਇਆ ਹੈ। ਸੋ ਉਹ ਕਹਿੰਦੇ ਜੀ ਅਸੀਂ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦੀ ਭਾਰਤੀ ਕਿਸਾਨ ਯੂਨੀਅਨ ਆਪਣਾ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਹੈ, ਉਹਨਾਂ ਨੇ ਗੈਰ ਸਿਆਸੀ ਮੋਰਚਾ ਬਣਾਇਆ ਸੰਯੁਕਤ ਕਿਸਾਨ ਮੋਰਚਾ, ਤੇ ਇਸ ਸੰਬੰਧ ਦੇ ਵਿੱਚ ਉਹ ਕਹਿੰਦੇ ਕਿ ਤੇਰਾਂ ਮੀਟਿੰਗਾਂ ਕੀਤੀਆਂ ਨੇ, ਪੰਧੇਰ ਸਾਹਿਬ ਕਹਿ ਰਹੇ ਨੇ, ਪੰਜਾਬ ਤੇ ਹਰਿਆਣਾ ਦੀਆਂ ਜਥੇਬੰਦੀਆਂ ਨਾਲ। ਕਹਿੰਦੇ ਸਾਨੂੰ ਐਂ ਲੱਗਿਆ ਕਿ ਉਹ ਕੁਝ ਸਪਸ਼ਟ ਕਰਨਾ ਨਹੀਂ ਚਾਹੁੰਦੇ, ਅਸੂਲਾਂ ਦੇ ਆਧਾਰ ਤੇ ਅਸੀਂ ਸਮਝੌਤਾ ਕਰਨੇ ਚਾਹੁੰਦੇ ਸੀ, ਉਹਨਾਂ ਨੇ ਸਾਥ ਨਹੀਂ ਦਿੱਤਾ, ਇਹ ਦੋਸ਼ ਹੈ ਉਹਨਾਂ ਦਾ। ਐਸਕੇਐਮ ਵੱਲੋਂ ਕਿਹਾ ਗਿਆ ਤੁਸੀਂ ਅਨਾੜੀ ਹੋ, ਕਦੇ ਦੇਸ਼ ਵਿੱਚ ਪੰਜਾਹ ਸਾਲ ਤੱਕ ਵੱਡਾ ਅੰਦੋਲਨ ਨਹੀਂ ਹੁੰਦਾ। ਕਹਿੰਦੇ ਰੁਲਦੂ ਸਿੰਘ ਮਾਨਸਾ ਨੇ ਕਿਹਾ ਸੀ ਕਿ ਤੇਤੀ ਸਾਲ ਤੋਂ ਪਹਿਲਾਂ ਕੋਈ ਅੰਦੋਲਨ ਨਹੀਂ ਬਣਦਾ। ਐਸਕੇਐਮ ਦੀ ਸਥਿਤੀ ਸੀ ਕਿ ਦਿੱਲੀ ਅੰਦੋਲਨ ਵਿੱਚ ਛੇਤੀ ਨਹੀਂ ਬਣਨ ਵਾਲਾ ਅੰਦੋਲਨ ਨਹੀਂ ਕਰਨਾ ਚਾਹੀਦਾ ਤੇ ਉਹਨਾਂ ਵੱਲੋਂ ਕਹਿੰਦੇ ਟਾਲਿਆ ਜਾ ਰਿਹਾ ਸੀ। ਅਸੀਂ ਫਿਰ ਡੱਲੇਵਾਲ ਸਾਹਿਬ ਦੇ ਨਾਲ ਮਿਲ ਕੇ ਇਹ ਪ੍ਰੋਗਰਾਮ ਉਲੀਕਤਾ ਕਿ ਤੇਰਾਂ ਤਰੀਕ ਨੂੰ ਦਿੱਲੀ ਕੂਚ ਕਰੋ, ਜਿਹਦੇ ਕਰਕੇ ਅਸੀਂ ਇੱਧਰ ਨੂੰ ਤੁਰ ਪਏ। ਪਰ ਖੱਟਿਆ ਕੀ? ਨੁਕਸਾਨ। ਤੁਹਾਨੂੰ ਪਤਾ ਸੀ ਕਿ ਪਿਛਲੀ ਵਾਰ ਤਾਂ ਤੁਸੀਂ ਲੰਘ ਗਏ ਕਿਉਂਕਿ ਹਰਿਆਣੇ ਵਾਲੇ ਵੀ ਕਾਇਮ ਸੀ, ਐਤਕੀਂ ਹਰਿਆਣੇ ਵਾਲਿਆਂ ਦੀ ਉਹ ਗੱਲ ਨਹੀਂ ਜਿਹੜੀ ਪਹਿਲਾਂ ਸੀ।
ਤੁਹਾਨੂੰ ਇੱਥੇ ਰੋਕ ਦਿੱਤਾ ਗਿਆ, ਕਿੰਨਾ ਕੁ ਚਿਰ ਬੈਠੋਗੇ? ਸਤਾਈ ਫਰਵਰੀ ਹੋ ਚੁੱਕੀ ਹੈ, ਦਿਨ ਦਾ ਕੱਲ੍ਹ ਤੇ ਪਰਸੋਂ ਦਾ ਬਚਦਾ, ਉਦੋਂ ਬਾਅਦ ਮਾਰਚ ਆ ਗਿਆ। ਮੇਰਾ ਖਿਆਲ ਦੂਜੇ ਹਫ਼ਤੇ ਤੋਂ ਪਹਿਲਾਂ ਪਹਿਲਾਂ ਚੋਣ ਜਾਬਤਾ ਲੱਗ ਜਾਣਾ ਹੈ ਤੇ ਆਖਰ ਤੁਹਾਨੂੰ ਫਿਰ ਮੁੜਨਾ ਹੀ ਪਵੇਗਾ। ਉਦੋਂ ਬਾਅਦ ਕਿਹਨੇ ਕਰਨਾ? ਸੋ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਤੇ ਸੰਯੁਕਤ ਕਿਸਾਨ ਮੋਰਚਾ ਬਾਕੀਆਂ ਵਾਲਾ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਇਹਨਾਂ ਦੇ ਵਿੱਚ ਆਪਸੀ ਮਤਭੇਦ ਨੇ। ਇੱਕ ਛੇ ਮੈਂਬਰੀ ਕਮੇਟੀ ਬਣੀ ਹੈ, ਉਹ ਕਹਿੰਦੇ ਸੁਲਝਾ ਦੇਗੀ। ਇਹ ਪੰਧੇਰ ਸਾਹਿਬ ਦਾ ਧੜਾ ਕਹਿੰਦਾ ਕਿ ਸਾਡੇ ਕੋਲ ਤਾਂ ਕੋਈ ਆਇਆ ਹੀ ਨਹੀਂ, ਸਾਨੂੰ ਤਾਂ ਗੱਲ ਹੀ ਨਹੀਂ ਕੀਤੀ। ਪਤਾ ਨਹੀਂ ਇਹਨਾਂ ਨੇ ਇਕੱਠੇ ਹੋਣਾ ਜਾਂ ਨਹੀਂ ਹੋਣਾ, ਟਾਈਮ ਦੱਸੇਗਾ ਜੀ।
ਜੀ। ਸੋ ਦੂਜੇ ਪਾਸੇ ਕਾਂਗਰਸ ਵੱਲੋਂ ਲੋਕ ਸਭਾ ਚੋਣਾਂ ਲੈ ਕੇ ਤਿਆਰੀ ਕੀਤੀ ਜਾ ਰਹੀ ਹੈ ਤੇ ਨੱਬੇ ਦੇ ਕਰੀਬ ਉਮੀਦਵਾਰਾਂ ਤੋਂ ਚਿੱਠੀਆਂ ਲਈਆਂ ਗਈਆਂ ਨੇ ਵੀ ਕੌਣ ਇੱਛੁਕ ਨੇ। ਪਰ ਢਿੱਲੋਂ ਸਾਹਿਬ, ਇੱਕ ਗੱਲ ਹੈ ਵੀ Ravneet Bittu ਤੇ ਮਨੀਸ਼ ਤਿਵਾੜੀ ਪੈਰ ਪਿੱਛੇ ਖਿੱਚਦੇ ਹੋਏ ਨਜ਼ਰ ਆ ਰਹੇ ਨੇ।
ਅੱਜ ਤੋਂ ਹਫ਼ਤਾ ਕੁ ਪਹਿਲਾਂ ਦੇਖਿਆ ਸੀ, ਉਦੋਂ ਤਰਵੰਜਾ ਦੇ ਕਰੀਬ ਅਰਜ਼ੀਆਂ ਆਈਆਂ ਸਨ। ਇਹ ਹੁਣ ਕਹਿੰਦੇ ਨੱਬੇ ਦੇ ਕਰੀਬ ਪਹੁੰਚ ਗਿਆ। ਨਾ ਤਾਂ ਮਨੀਸ਼ ਤਿਵਾੜੀ ਨੇ ਦਿੱਤੀ ਹੈ ਦਰਖਾਸਤ ਤੇ ਨਾ ਹੀ ਦਿੱਤੀ ਹੈ Ravneet Bittu ਨੇ। ਮੈਨੂੰ ਇਹ ਗੱਲ ਸਮਝ ਤੋਂ ਬਾਹਰ ਦੀ ਹੈ, Ravneet Bittu ਪਹਿਲਾਂ ਅਨੰਦਪੁਰ ਸਾਹਿਬ ਤੋਂ ਲੜੇ ਜਿੱਤੇ, ਲੁਧਿਆਣੇ ਤੋਂ ਲੜੇ ਜਿੱਤੇ, ਹੁਣ ਲੁਧਿਆਣੇ ਤੋਂ ਭੱਜਣਾ ਕਿਉਂ ਚਾਹੁੰਦੇ ਆ? ਜੇ ਤੁਸੀਂ ਲੋਕਾਂ ਪ੍ਰਤੀ ਇੰਨਾ ਕੰਮ ਕੀਤਾ ਹੋਵੇ ਤੇ ਫਿਰ ਤੁਹਾਨੂੰ ਭੱਜਣ ਦੀ ਕੀ ਲੋੜ ਹੈ? ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਹੈ ਕਿ Ravneet Bittu ਸੰਗਰੂਰ ਜਾਣਾ ਚਾਹੁੰਦਾ ਹੈ, ਕਿਉਂਕਿ ਸੰਗਰੂਰ ਦੇ ਵਿੱਚ ਉਪ ਚੋਣ ਹੋਈ, ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤ ਗਏ ਤੇ ਜਿਸ ਤਰੀਕੇ ਦੇ ਨਾਲ ਸੰਗਰੂਰ ਦੇ ਵਿੱਚ, ਸੰਗਰੂਰ ਇੱਕ ਇਨਕਲਾਬੀ ਖੇਤਰ ਹੈ, ਲੋਕ ਬੜੇ ਖਾੜਕੂ ਵਿਚਾਰਾਂ ਦੇ ਨੇ, ਉਹ ਲਿਹਾਜ਼ ਲੂਜ ਨਹੀਂ ਰੱਖਦੇ, ਮੂੰਹ ਤੇ ਕਹਿ ਦਿੰਦੇ ਆ। ਆ ਭਾਨੇ ਸਿੱਧੂ ਦਾ ਸੰਘਰਸ਼ ਹੋ ਗਿਆ ਜਾਂ ਕੋਈ ਹੋਰ, ਇਹਦੇ ਵਿੱਚ ਲੋਕ ਤਾਂ ਇਹ ਵੀ ਕਹਿੰਦੇ ਆ ਕਿ ਇਹ ਜਿਹੜੇ ਕੁਝ ਧੜੇ ਦਿੱਲੀ ਵੱਲ ਨੂੰ ਚੱਲੇ, ਇਹ ਸਹਿਮਤੀ ਨਾਲ ਹੀ ਗਏ ਸੀ ਕਿ ਤਾਂ ਕਿ ਭਾਨੇ ਸਿੱਧੂ ਦਾ ਵਾਹਵਾ ਰੌਲਾ ਜਿਹਾ ਪਈ ਜਾਂਦਾ, ਇਹਦੀ ਦਿਸ਼ਾ ਹੀ ਬਦਲ ਦਿਓ ਸਿਸਟਮ ਦੀ। ਇਹ ਦੋਸ਼ ਨੇ, ਪਤਾ ਨਹੀਂ ਇਹ 'ਚ ਸੱਚਾਈ ਹੈ ਕਿ ਨਹੀਂ ਹੈ। ਸੋ ਲੁਧਿਆਣਾ ਛੱਡ ਕੇ Ravneet Bittu ਕਿਉਂ ਭੱਜਣਾ ਚਾਹੁੰਦਾ, ਮਨੀਸ਼ ਤਿਵਾੜੀ ਅਨੰਦਪੁਰ ਸਾਹਿਬ ਕਿਉਂ ਛੱਡਣਾ ਚਾਹੁੰਦਾ? ਉਹ ਕਹਿੰਦੇ ਚੰਡੀਗੜ੍ਹ ਜਾਣਾ ਨੂੰ ਫਿਰਦਾ। ਇਹ ਰਾਜਸੀ ਲੋਕ ਹੁੰਦੇ ਨੇ, ਪਹਿਲਾਂ ਦੇਖ ਲੈਂਦੇ ਨੇ ਮੌਸਮ ਕਿਹਾ ਜਾਏ। ਇਹਨਾਂ ਚੋਂ ਬਹੁਤ ਸਾਰਿਆਂ ਨੂੰ ਮੌਸਮ ਵਿਗਿਆਨੀ ਕਿਹਾ ਜਾਂਦਾ ਹੈ। ਸਭ ਤੋਂ ਵੱਡਾ ਮੌਸਮ ਵਿਗਿਆਨੀ ਸੀਗਾ ਰਾਮਵਿਲਾਸ ਪਾਸਵਾਨ। ਡਾਕਟਰ ਮਨਮੋਹਨ ਸਿੰਘ ਦੀ ਸਰਕਾਰ 'ਚ ਵੀ ਮੰਤਰੀ, ਵਾਜਪਾਈ ਦੀ ਸਰਕਾਰ ਦੇ ਵਿੱਚ ਵੀ ਮੰਤਰੀ ਤੇ ਮੋਦੀ ਸਾਹਿਬ ਦੀ ਸਰਕਾਰ ਦੇ ਵਿੱਚ ਵੀ ਮੰਤਰੀ। ਉਹਨੂੰ ਪਹਿਲਾਂ ਪਤਾ ਲੱਗ ਜਾਂਦਾ ਸੀ ਕਿ ਮੌਸਮ ਕਿੱਧਰ ਦਾ ਹੈ।
ਸੋ ਇਸ ਵੇਲੇ ਜਿਹੜੇ ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਤੋਂ ਨੇ, ਡਾਕਟਰ ਅਮਰ ਸਿੰਘ ਅਨੰਦਪੁਰ ਸਾਹਿਬ ਤੋਂ ਨੇ, ਫਰੀਦਕੋਟ ਤੋਂ ਮੁਹੰਮਦ ਸਦੀਕ ਨੇ, ਬੀਬੀ ਪਰਨੀਤ ਕੌਰ ਪਟਿਆਲੇ ਤੋਂ ਸੀ, ਉਹ ਤਾਂ ਸਾਰਾ ਟੱਬਰ ਚਲਿਆ ਗਿਆ ਭਾਰਤੀ ਜਨਤਾ ਪਾਰਟੀ 'ਚ। ਤੇ ਜਲੰਧਰ ਦੀ ਜਿਹੜੀ ਸੀਟ ਹੈ, ਚੌਧਰੀ ਸੰਤੋਖ ਸਿੰਘ ਦੀ ਧਰਮ ਪਤਨੀ ਉਪਚੋਣ ਹਾਰ ਗਏ ਬੀਬੀ ਕਰਮਜੀਤ ਕੌਰ। ਇਸ ਵਾਰ ਜਿਹੜਾ ਸਭ ਤੋਂ ਉੱਪਰ ਨਾਂ ਚੱਲਦਾ, ਭਾਵੇਂ ਅਰਜੀ ਦਿੱਤੀ ਹੋਵੇ ਜਾਂ ਨਾ ਦਿੱਤੀ ਹੋਵੇ, ਉਹ ਚੱਲਦਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ। ਕਹਿੰਦੇ ਘਰ ਘਰ ਦੇ ਵਿੱਚ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ। ਸੋ ਚੰਨੀ ਸਾਹਿਬ ਦਾ ਨਾਂ ਆ ਗਿਆ, ਉਹਨਾਂ ਨੂੰ ਟਿਕਟ ਮਿਲਦੀ ਹੈ ਨਹੀਂ ਮਿਲਦੀ ਇਹ ਤਾਂ ਟਾਈਮ ਦੱਸੇਗਾ, ਪਰ ਗੱਲਬਾਤ ਇੱਕ ਕਿਸਮ ਦੇ ਨਾਲ ਉਹਨਾਂ ਦੀ ਸਭ ਤੋਂ ਉੱਪਰ ਚੱਲਦੀ ਪਈ ਹੈ। ਸੋ ਹੁਣ ਅੱਗੇ ਜਾ ਕੇ ਪਤਾ ਲੱਗੇਗਾ ਇਸ ਮਸਲੇ ਦੇ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ। ਸੋ ਉਹਨਾਂ ਨੇ ਜਿਹੜੀਆਂ ਅਰਜ਼ੀਆਂ ਮੰਗ ਲਈਆਂ ਨੇ, ਨੇੜੇ ਭਵਿੱਖ ਦੇ ਵਿੱਚ ਜਲਦ ਤੋਂ ਜਲਦ ਫੈਸਲਾ ਕਰਨਾ ਹੋਊਗਾ। ਆਮ ਤੌਰ ਤੇ ਕਾਂਗਰਸ ਦਾ ਕੰਮ ਤਾਂ ਇਹ ਹੁੰਦਾ, ਵਿਹੜੇ ਬੈਠੀ ਜੰਨ ਬਿੰਨੋ ਕੁੜੀ ਦੇ ਕੰਨ। ਆ ਕੇਪੀ ਸਾਹਿਬ ਵਾਲੀ ਸੀਟ ਤੇ ਅਸੀਂ ਪਿੱਛੇ ਦੇਖਿਆ ਹੀ ਸੀ, ਵਿਰੋਧੀ ਧਿਰਾਂ ਦੇ ਉਮੀਦਵਾਰ ਦੋ ਦੋ ਗੇੜੇ ਵੀ ਦੇ ਦਿੰਦੇ ਨੇ ਤੇ ਕਾਂਗਰਸ ਵਾਲੇ ਟਿਕਟਾਂ ਵੰਡਣ ਚ ਉਲਝੇ ਰਹਿੰਦੇ ਆ। ਹੁਣ ਦੇਖਦੇ ਹਾਂ ਇਸ ਮਸਲੇ ਦੇ ਵਿੱਚ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ।
ਜੀ। ਸੋ ਚੰਡੀਗੜ੍ਹ ਨਗਰ ਨਿਗਮ ਚੋਣਾਂ ਦੀ ਗੱਲ ਕਰਦੇ ਹਾਂ, ਕਾਫੀ ਹੰਗਾਮਾ ਭਰਿਆ ਰਿਹਾ ਸੀਗਾ ਤੇ ਅੱਜ High Court ਦੇ ਵਿੱਚ ਵੀ ਸੁਣਵਾਈ ਹੋਈ ਹੈ ਤੇ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਚੋਣ ਨੂੰ ਲੈ ਕੇ।
ਦੇਖੋ, ਭਾਵੇਂ ਅੱਜ ਉੱਥੇ ਇਹ ਸੁਣਵਾਈ ਹੋਈ ਹੈ, ਦੋ ਵਾਰ ਹੋਈ, ਪਹਿਲਾਂ ਦੁਪਹਿਰ ਤੋਂ ਪਹਿਲਾਂ ਤੇ ਫਿਰ ਦੁਪਹਿਰ ਤੋਂ ਬਾਅਦ ਰੱਖ ਦਿੱਤੀ ਗਈ। ਕਹਿੰਦੇ ਅਠਾਈ ਤੇ ਉਨੱਤੀ ਫਰਵਰੀ ਨੂੰ ਨਵੇਂ ਸਿਰੇ ਤੋਂ ਨਾਮਜ਼ਦਗੀਆਂ ਦਾਖਲ ਕੀਤੀ ਜਾਵੇਗੀ ਤੇ ਉਸ ਤੋਂ ਬਾਅਦ ਇਹ ਚੋਣ ਹੋਵੇਗੀ। ਹੁਣ ਜਦੋਂ ਸੁਪਰੀਮ ਕੋਰਟ ਵੀ ਇਹਦੇ ਵਿੱਚ ਆ ਚੁੱਕਿਆ ਹੈ, ਉਹਨਾਂ ਨੇ ਵੀ ਫੈਸਲਾ ਕੀਤਾ, ਤਾਂ ਹੀ ਤਾਂ ਕੁਲਦੀਪ ਕੁਮਾਰ ਟੀਟਾ ਨੂੰ ਉਹਨਾਂ ਨੇ ਮੇਅਰ ਐਲਾਨਤਾ, ਪਰ ਉਹਨਾਂ ਨੇ ਅਜੇ ਤੱਕ ਆਪਣਾ ਕਾਰਜ ਭਾਰ ਨਹੀਂ ਸੰਭਾਲਿਆ। ਉਹ ਤਾਂ ਮਸੀਹ ਸਾਹਿਬ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਵੀ ਬਣਾ ਗਏ ਸੀ।
ਪਰ ਅਦਾਲਤ ਨੇ ਰੋਕ ਲਾਤੀ। ਅੱਜ High Court 'ਚ ਸੁਣਵਾਈ ਹੋਈ, ਕਹਿੰਦੇ ਆ ਕਿ ਨੋਟੀਫਿਕੇਸ਼ਨ ਕਰਕੇ ਦੋ ਦਿਨਾਂ ਦੇ ਵਿੱਚ ਇਹਨੂੰ ਪੂਰਾ ਕਰੋ। ਸੋ ਦੇਖਦੇ ਹਾਂ ਇਹ ਫਿਰ ਦੋ ਦਿਨਾਂ ਦੇ ਵਿੱਚ ਕਿਹਦੇ ਹੱਕ ਦੇ ਵਿੱਚ ਗੱਲ ਜਾਂਦੀ ਹੈ।
ਜੀ। ਸੋ ਦੂਜੇ ਪਾਸੇ ਕੋਟਕਪੂਰਾ ਗੋਲੀकांड ਨੂੰ ਲੈ ਕੇ ਫਰੀਦਕੋਟ ਦੇ ਵਿੱਚ ਪੰਜਵੀਂ ਸਿੱਟ ਸਿੱਟ ਵੱਲੋਂ ਚਲਾਨ ਪੇਸ਼ ਕਰ ਦਿੱਤਾ ਗਿਆ ਜੀ।
ਦੇਖੋ, ਜਿਹੜੀ ਵਿਸ਼ੇਸ਼ ਜਾਂਚ ਟੀਮ ਹੈ ਉਹਨਾਂ ਨੇ ਪੰਜਵਾਂ ਦੋਸ਼ ਪੱਤਰ ਕੱਲ੍ਹ ਦਾਖਲ ਕਰ ਦਿੱਤਾ ਸੀ। ਇਸ ਦੋਸ਼ ਪੱਤਰ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਹੋਰ ਵਧਾ ਦਿੱਤੀਆਂ ਨੇ, ਕਿਉਂਕਿ ਇਹਦੇ ਵਿੱਚ ਕਹਿ ਦਿੱਤਾ ਗਿਆ ਸੀ ਕਿ ਇਹ ਜਿਹੜਾ ਬੇਅਦਬੀ ਦਾ ਕਾਂਡ ਵਾਪਰਦਾ ਹੈ ਇਹ ਸਾਰਾ ਉਸ ਵੇਲੇ ਦੇ ਡਿਪਟੀ ਮੁੱਖ ਮੰਤਰੀ ਤੇ ਅੱਜ ਦੇ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਉਸ ਵੇਲੇ ਦੇ ਪੰਜਾਬ ਪੁਲਿਸ ਮੁਖੀ ਸੁਮੇਧ ਸਿੰਘ ਸੈਣੀ ਨੇ ਮਿਲ ਕੇ ਵਿਉਂਤਬੰਦੀ ਕੀਤੀ ਸੀ। ਹੋ ਸਕਦਾ ਕੀਤੀ ਹੋਵੇ, ਸਾਨੂੰ ਤਾਂ ਨਹੀਂ ਪਤਾ। ਉਹਨਾਂ ਨੇ ਜਦੋਂ ਅਕਾਲੀ ਦਲ ਦੀ ਗੱਡੀ ਲਾਈਨ ਤੇ ਚੜ੍ਹਨ ਲੱਗਦੀ ਹੈ, ਕੋਈ ਨਾ ਕੋਈ ਨਵਾਂ ਗੋਲਾ ਸੁੱਟਿਆ ਜਾਂਦਾ ਹੈ, ਆ ਜਾਂਦਾ ਹੈ। ਉਹ ਦੋ ਕਦਮ ਅੱਗੇ ਨੂੰ ਜਾਂਦੇ ਆ, ਚਾਰ ਕਦਮ ਪਿੱਛੇ ਹੋ ਜਾਂਦੇ ਆ। ਇਕਿਆਸੀ ਪੰਨਿਆਂ ਦਾ ਇਹ ਦੋਸ਼ ਪੱਤਰ ਹੈ। ਐਲ ਕੇ ਜਾਦਵ ਸਾਹਿਬ ਵਾਲੀ ਵਿਸ਼ੇਸ਼ ਜਾਂਚ ਟੀਮ ਨੇ ਇਲਾਕਾ ਮੈਜਿਸਟ੍ਰੇਟ ਅਜੇਪਾਲ ਸਿੰਘ ਦੀ ਅਦਾਲਤ ਵਿੱਚ ਇਹਨੂੰ ਪੇਸ਼ ਕਰਤਾ। ਇਹ ਸਾਬਤ ਕੀਤਾ ਗਿਆ ਕਿ ਪੰਜਾਬ ਪੁਲਿਸ ਦਾ ਮੁੱਖ ਸਿਪਾਹੀ ਰਛਪਾਲ ਸਿੰਘ ਉਹਨਾਂ ਨੂੰ ਮਾਰਨ ਵਾਲਿਆਂ ਬਾਰੇ ਆਪਣਾ ਬਿਆਨ ਦੇਣ ਲਈ ਮੈਡੀਕਲ ਤੌਰ ਤੇ ਫਿੱਟ ਨਹੀਂ, ਇਹ ਵੀ ਉਹਦੇ ਵਿੱਚ ਪਾਇਆ ਗਿਆ ਹੈ। ਸੋ ਕੱਲ੍ਹ ਦੀ ਜਦੋਂ ਦੀ ਇਹ ਚਾਰਜ ਸ਼ੀਟ ਆਈ ਹੈ, ਅਕਾਲੀ ਦਲ ਦੇ ਪ੍ਰਧਾਨ ਦੇ ਹੋਰ ਵੀ ਜ਼ਿਆਦਾ ਵੱਡੇ ਪੱਧਰ ਦੇ ਉੱਤੇ ਇਹ ਸਮੱਸਿਆਵਾਂ ਉੱਠ ਖੜਦੀਆਂ ਨੇ। ਉਹ ਜਦੋਂ ਮਾੜਾ ਮੋਟਾ ਕੁਝ ਸਵਾਰਨ ਦਾ ਯਤਨ ਕਰਦੇ ਆ, ਉਦੋਂ ਬਾਅਦ ਲਗਾਤਾਰ ਉਹਨਾਂ ਤੇ ਇਸ ਤਰ੍ਹਾਂ ਦੀ ਗੱਲਬਾਤ ਕੀਤੀ ਜਾ ਰਹੀ ਹੈ ਕਿ ਜੋ ਕਿ ਅਸੀਂ ਦੇਖਦੇ ਪਏ ਹਾਂ। ਉਮੀਦ ਰੱਖਣੀ ਚਾਹੀਦੀ ਹੈ, ਭਾਵੇਂ ਅਦਾਲਤ ਦੇ ਵਿੱਚ ਲੰਬਾ ਚੱਲੇਗਾ, ਪਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹ ਆ ਜਾਣਾ ਕਿ ਉਸ ਵੇਲੇ ਦੇ ਡਿਪਟੀ ਮੁੱਖ ਮੰਤਰੀ ਤੇ ਜਿਹਦੇ ਕੋਲ ਗ੍ਰਹਿ ਦਾ ਮਹਿਕਮਾ ਸੀ, ਪੁਲਿਸ ਸੀ, ਤੇ ਉਸ ਵੇਲੇ ਦਾ ਡੀਜੀਪੀ, ਇਹਨਾਂ ਨੇ ਰਲ ਕੇ ਇਹ ਸਾਜ਼ਿਸ਼ ਬਣਾਈ ਸੀ। ਅਕਾਲੀ ਦਲ ਲਈ ਇਹ ਹੋਰ ਵੀ ਖਤਰਨਾਕ ਹੈ, ਉਹਨਾਂ ਨੂੰ ਇਹਦਾ ਫਾਇਦਾ ਨਹੀਂ ਹੋਣਾ, ਸਮਾਂ ਦੀ ਉਲਝ ਜਾਣ ਦਾ ਦੇਣਾ ਲੱਗਦਾ
ਜੀ। ਈਡੀ ਨੇ ਅਰਵਿੰਦ ਕੇਜਰੀਵਾਲ ਨੂੰ ਅੱਠਵਾਂ ਸੰਮਨ ਜਾਰੀ ਕਰ ਦਿੱਤਾ ਹੈ ਤੇ ਚਾਰ ਮਾਰਚ ਨੂੰ ਪੁੱਛਗਿੱਛ ਲਈ ਬੁਲਾਇਆ ਜੀ।
ਦੇਖੋ, ਅਰਵਿੰਦ ਕੇਜਰੀਵਾਲ ਦਾ ਇੱਕ ਵਾਰ ਤਾਂ ਮਾਮਲਾ ਅਦਾਲਤ 'ਚ ਵੀ ਹੈ, ਈਡੀ ਉੱਥੇ ਗਈ ਹੋਈ ਹੈ। ਇਹ ਖਿੱਚ ਧੂ ਕੇ ਕਿਤੇ ਸੋਲਾਂ ਮਾਰਚ ਨੂੰ ਤਾਂ ਹੀ ਕਰਨ ਨੂੰ ਫਿਰਦੇ। ਕੀ ਹੋਰਾਂ ਨੂੰ ਵੀ ਈਡੀ ਇਸੇ ਤਰ੍ਹਾਂ ਦੇ ਕੰਮ ਕਰਦੀ ਹੈ? ਇਦੋਂ ਪਹਿਲਾਂ ਇਹਨਾਂ ਦੇ ਦੋ ਵੱਡੇ ਆਗੂ, ਬਲਕਿ ਤਿੰਨ, ਸਾਬਕਾ ਡਿਪਟੀ ਮੁੱਖ ਮੰਤਰੀ ਮਨੀਸ਼ ਸਿਸੋਦੀਆ, ਸਾਲ ਹੋ ਗਿਆ ਕੱਲ, ਅਜੇ ਤੱਕ ਜ਼ਮਾਨਤ ਨਹੀਂ ਹੋਈ। ਸੰਜੇ ਸਿੰਘ ਤੇਜ਼ ਤਰਾਰ ਆਗੂ ਇਹਨਾਂ ਦੇ, ਇੱਕ ਸਤਪਾਲ ਜੈਨ, ਇਹ ਸਾਰੇ ਇਸੇ ਕੇਸ ਨੂੰ ਭੁਗਤਦੇ ਪਏ ਨੇ। ਤੇ ਹੁਣ ਅੱਠਵਾਂ ਸੰਮਨ ਅਰਵਿੰਦ ਕੇਜਰੀਵਾਲ ਨੂੰ ਪਹੁੰਚ ਗਿਆ ਕਿ ਸ਼੍ਰੀਮਾਨ ਜੀ ਚਾਰ ਮਾਰਚ ਨੂੰ ਆਓ, ਆਪਾਂ ਤੁਹਾਡੇ ਨਾਲ ਗੱਲਬਾਤ ਕਰੀਏ। ਹੈੱਡਕੁਆਟਰ ਤੇ ਇੱਥੋਂ ਤੋਂ ਪੁੱਛਗਿੱਛ ਹੋਵੇਗੀ, ਕਿਉਂਕਿ ਸੱਤਵੇਂ ਸੰਮਨ ਨੂੰ ਅਰਵਿੰਦ ਕੇਜਰੀਵਾਲ ਨੇ ਇਹ ਕਹਿ ਕੇ ਨਜ਼ਰਅੰਦਾਜ਼ ਕਰਤਾ ਕਿ ਇਹ ਜਿਹੜੇ ਸੰਮਨ ਨੇ ਇਹ ਤਾਂ ਨਿਯਮਤ ਨਹੀਂ ਹਨ, ਗੈਰ ਕਾਨੂੰਨੀ ਨੇ। ਇਹ ਕੇਜਰੀਵਾਲ ਸਾਹਿਬ ਇੱਥੇ ਬੈਠ ਕੇ ਦੂਹਰਾ ਮਾਪਦੰਡ ਕਿਉਂ ਅਪਣਾਉਂਦੇ ਆ? ਜੇ ਕੇਸ ਹੀ ਗੈਰ ਕਾਨੂੰਨੀ ਹੈ ਤੇ ਫਿਰ ਤੁਹਾਡੇ ਦੋ ਮੰਤਰੀ ਇਹਦੇ 'ਚ ਤਿੰਨ ਅੰਦਰ ਕਿਉਂ ਨੇ? ਉਹਨਾਂ ਨੇ ਇਹਨੂੰ ਮੰਨ ਲਿਆ। ਜੇ ਤੁਹਾਨੂੰ ਬੁਲਾਇਆ ਜਾਂਦਾ ਤੁਸੀਂ ਗੈਰ ਕਾਨੂੰਨੀ ਕਹਿੰਦੇ ਹੋ, ਫਿਰ ਅਦਾਲਤਾਂ ਵਿੱਚ ਜਾ ਕੇ ਤੁਹਾਨੂੰ ਇਹ ਪਲੀ ਲੈਣੀ ਚਾਹੀਦੀ ਸੀ ਕਿ ਜੀ ਸਾਡੇ ਤਾਂ ਬੰਦੇ ਗਲਤ ਫਸਾਏ ਗਏ ਨੇ, ਇਹ ਤਾਂ ਸਾਰਾ ਮਾਮਲਾ ਗੈਰ ਕਾਨੂੰਨੀ ਹੈ। ਤੁਹਾਡੇ ਸਾਥੀਆਂ ਨੂੰ High Court ਤੇ ਸੁਪਰੀਮ ਕੋਰਟ ਤੱਕ ਜ਼ਮਾਨਤ ਵੀ ਨਹੀਂ ਮਿਲਦੀ। ਆਮ ਤੌਰ ਤੇ ਅਦਾਲਤਾਂ ਜ਼ਮਾਨਤ ਦੇ ਦਿੰਦੀਆਂ ਨੇ ਵੀ ਕੇਸ ਪਤਾ ਨਹੀਂ ਕਿੰਨਾ ਲੰਬਾ ਚੱਲਣੇ ਨੇ। ਸੋ ਇਸ ਵੇਲੇ ਨਵਾਂ ਸੰਮਨ ਚਾਰ ਮਾਰਚ ਲਈ ਆ ਗਿਆ ਕਿ ਚਾਰ ਮਾਰਚ ਨੂੰ ਵੀ ਕੇਜਰੀਵਾਲ ਪੇਸ਼ ਹੁੰਦੇ ਆ ਜਾਂ ਨਹੀਂ ਹੁੰਦੇ, ਸਮਾਂ ਦੱਸੇਗਾ
ਜੀ। ਸੋ ਦੂਜੇ ਪਾਸੇ ਪੰਜਾਬੀ ਸਿੰਗਰ ਬੰਟੀ ਬੈਂਸ ਨੂੰ ਗੈਂਗਸਟਰ ਵੱਲੋਂ ਧਮਕੀ ਦਿੱਤੀ ਗਈ ਹੈ ਜੀ।
ਕਹਿੰਦੇ ਆ ਜੀ ਇਹ ਪੰਜਾਬੀ ਸੰਗੀਤਕ ਸਨਅਤ ਦੇ ਜਿਹੜਾ ਇੱਕ ਗੈਂਗਸਟਰ ਹੈ ਕਥਿਤ ਲੱਕੀ ਪਟਿਆਲ, ਉਹਦੇ ਵੱਲੋਂ ਇਹ ਧਮਕੀ ਦਿੱਤੀ ਗਈ ਹੈ।
ਉਹਦੇ ਕੋਲੋਂ ਫਿਰੌਤੀ ਮੰਗ ਰਹੇ ਨੇ। ਬੰਟੀ ਬੈਂਸ ਨੂੰ ਪਹਿਲਾਂ ਵੀ ਕਈ ਵਾਰ ਧਮਕੀਆਂ ਆਈਆਂ ਨੇ। ਬੰਟੀ ਬੈਂਸ ਪੰਜਾਬੀ ਸੰਗੀਤਕ ਸਨਅਤ ਦੇ ਵਿੱਚ ਕਹਿੰਦੇ ਜਿਹੜੇ ਚੜ੍ਹਤ ਵਾਲੇ ਪਹਿਲੇ ਕੁਝ ਗੀਤਕਾਰਾਂ ਚੋਂ ਹੈ। ਉਸ ਦੇ ਲਈ ਗੀਤ ਗਾ ਕੇ ਕਈ ਸਟਾਰ ਬਣ ਗਏ। ਉਹਦੇ ਵਿੱਚ ਕਹਿੰਦੇ ਪੰਜਾਬੀ ਗਾਇਕਾ ਇਹ ਜਿਹੜੀ ਮਿਸ ਪੂਜਾ, ਉਹਦਾ ਨਾਂ ਵੀ ਆਉਂਦਾ। ਸੋਸ਼ਲ ਮੀਡੀਆ ਤੇ ਬੰਸੀ ਬੰਟੀ ਬੈਂਸ ਕਾਫੀ ਐਕਟਿਵਿਸਟ ਹੈ। ਆਪਣੇ ਨਾਲ ਜੁੜੇ ਉਹਨਾਂ ਨੇ ਅਪਡੇਟ ਫੈਨਜ਼ ਦੇ ਨਾਲ ਸਾਂਝਾ ਕਰਦੇ ਹੈ ਔਰ ਇੰਸਟਾਗ੍ਰਾਮ ਤੇ ਉਹਦੇ ਮਿਲੀਅਨ ਦੇ ਵਿੱਚ ਫਾਲੋ ਅਪ ਨੇ ਤੇ ਤਾਜ਼ਾ ਸਥਿਤੀ ਦੇ ਵਿੱਚ ਉਹਨੂੰ ਦੇਖਦੇ ਹਾਂ ਕਿ ਇਹ ਮਾਮਲਾ ਕਿੱਧਰ ਨੂੰ ਜਾਂਦਾ ਹੈ। ਜਾਂਚ ਦਾ ਵਿਸ਼ਾ ਹੈ, ਜਾਂਚ ਏਜੰਸੀਆਂ ਇਹਦੀ ਜਾਂਚ ਕਰਨਗੀਆਂ ਜੀ।
ਜੀ। ਸੋ ਦੂਜੇ ਪਾਸੇ ਲੋਕ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਆਪਣੇ ਉਮੀਦਵਾਰਾਂ ਦਾ ਦਿੱਲੀ ਦੇ ਵਿੱਚ ਐਲਾਨ ਕਰ ਦਿੱਤਾ ਗਿਆ ਜੀ।
ਹਾਂ, ਆਮ ਆਦਮੀ ਪਾਰਟੀ ਨੇ ਚਾਰ ਸੀਟਾਂ ਲੜਨੀਆਂ ਨੇ ਜੀ ਦਿੱਲੀ ਤੋਂ, ਇੱਕ ਹਰਿਆਣੇ ਦੀ ਆ, ਉਹਨਾਂ ਦੇ ਹਿੱਸੇ ਆਈ ਕਾਂਗਰਸ ਨਾਲ ਗੱਠਜੋੜ ਦੇ ਵਿੱਚ। ਇਹਨਾਂ ਦੇ ਮੰਤਰੀ ਨੇ ਗੋਪਾਲ ਰਾਏ, ਉਹਨਾਂ ਨੇ ਨਾਵਾਂ ਦਾ ਐਲਾਨ ਕਰਤਾ। ਕੁਲਦੀਪ ਕੁਮਾਰ ਨੂੰ ਪੂਰਬੀ ਦਿੱਲੀ ਤੋਂ, ਸੋਮਨਾਥ ਭਾਰਤੀ ਨਵੀਂ ਦਿੱਲੀ ਤੋਂ, ਸਹਿਰਾਮ ਪਹਿਲਵਾਨ ਦੱਖਣੀ ਤੋਂ, ਮਹਾਬਲ ਮਿਸ਼ਰਾ ਇਹ ਪੱਛਮੀ ਦਿੱਲੀ ਤੋਂ ਚੋਣ ਲੜਨਗੇ। ਜਦੋਂ ਕਿ ਇਹਨਾਂ ਨੂੰ ਹਰਿਆਣੇ ਦੇ ਵਿੱਚ ਕਾਂਗਰਸ ਨੇ ਇੱਕ ਸੀਟ ਛੱਡੀ ਹੈ ਕੁਰੂਕਸ਼ੇਤਰ ਦੀ, ਉੱਥੋਂ ਜਿਹੜੇ ਆਮ ਆਦਮੀ ਪਾਰਟੀ ਦੇ ਸੂਬਾ ਪੰਜਾਬ ਹਰਿਆਣੇ ਦੇ ਪ੍ਰਧਾਨ ਨੇ ਸੂਬਾ ਪ੍ਰਧਾਨ ਸੁਸ਼ੀਲ ਗੁਪਤਾ ਨੂੰ ਐਲਾਨ ਕਰ ਦਿੱਤਾ ਗਿਆ ਹੈ। ਸੋ ਪੰਜ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਨੇ ਆਪਣਾ ਇਹ ਉਮੀਦਵਾਰ ਨੇ ਜਿਹੜੇ ਉਹ ਐਲਾਨ ਕਰ ਦਿੱਤੇ ਨੇ। ਸੋਮਨਾਥ ਭਾਰਤੀ ਇਹਨਾਂ ਦਾ ਸਾਬਕਾ ਮੰਤਰੀ ਸੀ, ਉਹਨੂੰ ਵੀ ਕਹਿ ਦਿੱਤਾ ਗਿਆ ਕਿ ਤੁਸੀਂ ਵੀ ਚੋਣ ਲੜੋ।
ਜੀ। ਸੋ ਦੂਜੇ ਪਾਸੇ ਜਿਹੜੇ ਨਿੱਜੀ ਸਕੂਲ ਨੇ ਉਹਨਾਂ ਦੇ ਵਿੱਚ ਵੀ ਪੰਜਾਬੀ ਲਾਜ਼ਮੀ ਕਰ ਦਿੱਤੀ ਗਈ ਹੈ। ਇੱਕ ਵੱਡਾ ਵੱਡਾ ਕਦਮ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜੀ।
ਦੇਖੋ, ਇਹ ਸੀਬੀਐਸਈ ਦੇ ਸਕੂਲ ਨੇ, ਇਹ ਪੰਜਾਬੀ ਦੇ ਨਾਂ ਤੇ ਸੂਬਾ ਤਾਂ ਬਣਾ ਲਿਆ। ਮੈਂ ਅਕਸਰ ਕਹਿਣਾ ਹੁੰਦਾ ਵੀ ਇਹ ਸੂਬਾ ਨਹੀਂ ਸੂਬੀ ਬਣਾ ਲਈ।
ਕਿਉਂਕਿ ਸਿਆਸੀ ਤੌਰ ਤੇ ਬਾਰਾ ਨਹੀਂ ਖਾਂਦੀ ਸੀ। ਇੱਕ ਸੌ ਸੱਤ ਸਕੂਲਾਂ 'ਚ ਸ਼ੁਰੂਆਤ ਹੋਣੀ ਹੈ। ਡਾਇਰੈਕਟਰ ਸਿੱਖਿਆ ਵਿਭਾਗ ਨੇ ਇਸ ਤਰ੍ਹਾਂ ਦਾ ਪੱਤਰ ਦਿੱਤਾ ਹੈ ਜਿਹਦੇ ਵਿੱਚ ਕਿਹਾ ਗਿਆ ਹੈ ਕਿ ਇੱਥੇ ਪੰਜਾਬੀ, ਮੈਨੂੰ ਬੜਾ ਅਫਸੋਸ ਨਾਲ ਕਹਿਣਾ ਪੈ ਰਿਹਾ, ਉੱਨੀ ਸੌ ਛਿਆਹਠ ਦੇ ਵਿੱਚ ਇਹ ਪੰਜਾਬੀ ਸੂਬਾ ਬਣਿਆ, ਸਰਕਾਰਾਂ ਆਈਆਂ ਚਲੀਆਂ ਗਈਆਂ, ਪਰ ਅਜੇ ਤੱਕ ਪੰਜਾਬੀ ਲਾਗੂ ਨਹੀਂ ਹੋ ਸਕੀ। ਯਾਦ ਕਰੋ ਖਾੜਕੂਆਂ ਵੇਲੇ ਦਾ ਟਾਈਮ, ਇੱਕ ਬਿਆਨ ਦਿੱਤਾ ਸੀ ਕਿ ਲਾ ਦਿਓ ਪੰਜਾਬੀ ਵਿੱਚ ਬੋਰਡ। ਜਿਹੜੇ ਮੇਰੇ ਵਰਗੇ ਨੂੰ ਲਿਖਣਾ ਵੀ ਨਹੀਂ ਸੀ ਨਾ ਹੁੰਦਾ ਬੋਰਡ ਤੇ, ਫੱਟੀ ਤੇ ਨਹੀਂ ਸੀ ਲਿਖ ਸਕਦਾ, ਉਹ ਵੀ ਚੱਕ ਕੇ ਬੁਰਸ਼ ਤੇ ਰੰਗ ਪੇਂਟਰ ਬਣ ਕੇ ਬਹਿ ਗਿਆ ਸੀ ਲਿਆਓ ਜੀ ਹਾਂ ਮੈਂ ਲਿਖਦਾ।
ਜੀ,
ਕਈ ਭਾਵੇਂ ਗੋਲਾ ਪਾਉਣਾ ਆਉਂਦਾ ਸੀ ਕਿ ਨਹੀਂ ਆਉਂਦਾ ਸੀ, ਇੱਕ ਭਾਈਚਾਰਾ ਗੋਲੇ ਨੂੰ ਗੋਲਾ ਕਹਿੰਦਾ ਹੈ, ਪਰ ਉਹ ਪੇਂਟਰ ਬਣ ਗਏ ਸੀ। ਤੇ ਅਜੇ ਵੀ ਆਪਾਂ ਉਹ ਪੰਜਾਬੀ ਮਾਂ ਬੋਲੀ ਪ੍ਰਤੀ, ਪੰਜਾਬੀ ਭਾਸ਼ਾ ਪ੍ਰਤੀ ਜੇ ਅਜੇ ਵੀ ਲੋਕ ਅਪਣਾਉਂਦੇ ਨਹੀਂ ਹੈਗੇ ਤਾਂ ਅਫਸੋਸ ਹੀ ਕਿਹਾ ਜਾ ਸਕਦਾ ਹੈ। ਸਰਕਾਰਾਂ ਰਾਜਸੀ ਤਰ੍ਹਾਂ ਇਹਦੇ ਵਾਸਤੇ ਸੁਹਿਰਦ ਬਿਲਕੁਲ ਨਹੀਂ ਹੈ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।